ਜਦ ਕੌਂਸਲਰ ਦੇ ਪਤੀ ਨੇ ਆਪਣੇ ਵਾਰਡ ਤੇ ਨਾਲ ਲੱਗਦੇ ਹੋਰ ਵਾਰਡਾਂ ਦੇ ਵਿੱਚ ਸਫਾਈ ਦਾ ਬੀੜਾ ਚੁੱਕ ਲਿਆ, ਤਾਂ ਇਸੇ ਦਰਮਿਆਨ ਇੱਕ ਨਿਵੇਕਲੀ ਪਹਿਲ ਕਦਮੀ ਦੀ ਕਾਫੀ ਸ਼ਲਾਘਾ ਹੋ ਰਹੀ ਹੈ। ਦੱਸ ਦਈਏ ਕਿ budhlada ਸ਼ਹਿਰ ਦੇ ਵਿੱਚ ਇੱਕ ਨਿਵੇਕਲੀ ਪਹਿਲ ਕਦਮੀ ਹੋਈ ਹੈ। ਵਾਰਡ ਨੰਬਰ 5 ਦੇ ਕੌਂਸਲਰ ਸੁਖਪਾਲ ਕੌਰ ਦੇ ਪਤੀ ਬਲਵਿੰਦਰ ਸਿੰਘ ਬਿੰਦਰੀ ਦੇ ਵੱਲੋਂ ਨਗਰ ਕੌਂਸਲ ਦੀ ਕੂੜੇ ਵਾਲੀ ਗੱਡੀ ਨਾਲ ਬੈਠ ਕੇ ਘਰ ਘਰ ਹੋਕੇ ਮਾਰ ਕੇ ਕੂੜਾ ਚੁਕਵਾਉਣ ਦੇ ਲਈ ਪਹਿਲ ਕਦਮੀ ਕੀਤੀ ਗਈ। ਕੌਂਸਲਰ ਦੇ ਪਤੀ ਵੱਲੋਂ ਵਾਰਡ ਨੰਬਰ 5, 2, 3 ਤੇ ਹੋਰਨਾਂ ਵਾਰਡਾਂ ਦੇ ਵਿੱਚ ਇਸ ਸਫਾਈ ਮੁਹਿੰਮ ਨੂੰ ਆਰੰਭਿਆ ਗਿਆ। ਇਸ ਦੇ ਵਿੱਚ ਲੋਕ ਇਸ ਦੀ ਕਾਫੀ ਸ਼ਲਾਘਾ ਕਰ ਰਹੇ ਨੇ। ਤਾਂ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਹੀ ਨਗਰ ਕੌਂਸਲ ਦੇ ਅਧੀਨ ਕੰਮ ਕਰਦੇ ਸਫਾਈ ਕਰਮਚਾਰੀਆਂ ਦੇ ਵੱਲੋਂ ਸਰਕਾਰ ਪਾਸੋਂ ਹੱਕੀ ਮੰਗਾਂ ਨੂੰ ਲੈ ਕੇ ਜਿਹੜੀ ਸਫਾਈ ਵਿਵਸਥਾ ਉਸ ਨੂੰ ਸ਼ਹਿਰ ਦੇ ਵਿੱਚ ਠੱਪ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਕਿ ਘਰਾਂ ਦੇ ਵਿੱਚ ਕੂੜੇ ਦੇ ਢੇਰ ਲੱਗ ਗਏ ਨੇ, ਜਿਸ ਨੂੰ ਵੇਖਦਿਆਂ ਹੋਇਆਂ ਕੌਂਸਲਰ ਦੇ ਪਤੀ ਦੇ ਵੱਲੋਂ ਇਹ ਪਹਿਲ ਕਦਮੀ ਕੀਤੀ ਗਈ ਹੈ ਤੇ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ।
ਤੁਸੀਂ ਸਾਹਿਬ ਕਿਵੇਂ ਆਪ ਕੂੜਾ ਪਵਾ ਰਹੇ ਹੋ, ਕੀ ਹੋ ਗਿਆ ਸ਼ਹਿਰ 'ਚ?
ਸ਼ਹਿਰ ਦੇ ਜੀ ਪਾਣੀ ਦੀ ਸਮੱਸਿਆ ਕਰਕੇ ਸਾਰਾ ਸ਼ਹਿਰ ਪਰੇਸ਼ਾਨ ਆ, ਕੂੜੇ ਦੀ ਕੁਛ ਸਟ੍ਰਾਈਕ ਚੱਲ ਰਹੀ ਹੈ, ਇਸ ਕਰਕੇ ਹੀ ਅਸੀਂ ਆਪਣਾ ਫਰਜ਼ ਆਪ ਨਿਭਾ ਰਹੇ ਹਾਂ ਸਾਰੇ।
ਕਿੰਨੇ ਦਿਨ ਹੋ ਗਏ ਸਟ੍ਰਾਈਕ ਚੱਲਦਿਆਂ ਨੂੰ?
ਹੋ ਗਏ ਜੀ 25-26 ਦਿਨ ਹੋ ਗਏ ਜੀ।
ਅੱਜ ਫਿਰ ਤੁਸੀਂ ਇਹ ਕਿਸ ਤਰ੍ਹਾਂ ਕਰੀ ਜਾਂਦੇ ਹੋ?
ਇਸ ਕਰਕੇ ਲੋਕਾਂ ਦੇ ਫੋਨ ਆ ਰਹੇ ਸੀ ਜੀ, ਤੁਸੀਂ ਵਾਅਦਾ ਕਰਿਆ ਸੀ ਸਾਡਾ ਕੂੜਾ ਘਰੋਂ ਘਰੋਂ ਲੈ ਕੇ ਜਾਵਾਂਗੇ ਜੀ। ਉਸ ਤੋਂ ਬਾਅਦ ਬਿਲਕੁਲ ਜੀ, ਹਾਂਜੀ ਹਾਂਜੀ, ਅਸੀਂ ਸਾਰੇ ਵਾਰਡਾਂ ਦਾ ਕੰਮ।
ਨਹੀਂ, ਤੁਸੀਂ ਫਿਰ ਆਪ ਫੜ ਫੜ ਕੂੜਾ ਬਾਲਟੀਆਂ? ਇਹ ਕਿਹੜਾ ਨੰਬਰ ਵਾਰਡ ਹੈ ਤੁਹਾਡੇ ਵਾਲਾ ਜਿਹੜਾ ਕਰੇ?
ਇਹ ਵਾਰਡ ਨੰਬਰ ਜੀ 2 ਆ ਜੀ, 3 ਨਾਲ 5 ਜੀ।
ਇਹ ਤਿੰਨਾਂ ਚਾਰਾਂ ਤੁਸੀਂ ਆਪ ਕਰ ਰਹੇ ਹੋ?
ਹਾਂਜੀ ਹਾਂਜੀ, ਨਾਲ ਆ ਰਹੇ ਜੀ।
ਤੇ ਹੁਣ ਇਹ ਨਿਰੰਤਰ ਐਂ ਜਾਰੀ ਰਹੂਗਾ ਸਿਸਟਮ?
ਹਾਂ, ਬਿਲਕੁਲ ਬਿਲਕੁਲ ਜੀ।
ਕਿੰਨੇ ਦਿਨ ਜੀ?
ਇਹ ਘੱਟੋ ਘੱਟ 10-15 ਦਿਨ ਪੂਰਾ, ਕੁਛ ਸ਼ਨੀ ਐਤਵਾਰ ਵੀ ਕੰਮ ਚੱਲੂਗਾ ਜੀ।
ਸ਼ਨੀ ਐਤਵਾਰ ਚੱਲੂਗਾ।
ਹਾਂਜੀ, ਬਿਲਕੁਲ ਹੀ ਵਾਧੂ ਫੋਨ ਆ ਰਹੇ ਸੀ, ਲਗਭਗ 70-80 ਫੋਨ ਆ ਗਏ ਵਾਰਡ ਚੋਂ।
ਲੋਕਾਂ ਦੇ ਫੋਨ ਫੋਨ ਆ ਰਹੇ ਤੁਹਾਨੂੰ? ਕਿੰਨੇ ਕੁ?
ਇਹ ਤਾਂ ਹੀ ਕੰਮ
ਤੇ ਅੱਜ ਫਿਰ ਕਿੰਨੇ ਵਜੇ ਤੋਂ ਸਟਾਰਟ ਕੀਤਾ ਤੁਸੀਂ?
8:30 ਤੋਂ ਜੀ।